ਕੱਚੇ ਮੁਲਾਜ਼ਮਾਂ ਦੀ ਗੱਲ ਕੀਤੀ ਹੈ, ਮੁਲਾਜ਼ਮ ਕਿਹਾ ਜਾਂਦਾ ਵੀ ਕਿਸੇ ਵੀ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ।
ਜੀ।
ਜਿਹੜੀ ਵੀ ਪਲਾਨਿੰਗ ਬਣਾਉਣੀ ਆ ਸਰਕਾਰ ਨੇ, ਉਹਨੂੰ ਇੰਪਲੀਮੈਂਟ ਕਰਨਾ, ਲੋਕਾਂ ਤੱਕ ਪਹੁੰਚਾਉਣਾ, ਇੰਪਲਾਈ ਨੇ ਪਹੁੰਚਾਉਣਾ ਕਿਸੇ ਵੀ ਡਿਪਾਰਟਮੈਂਟ ਵਿੱਚ। ਪਰ ਮੁਲਾਜ਼ਮ ਤੇ ਤੁਹਾਡੀ ਸਰਕਾਰ ਤੋਂ ਡਾਢਾ ਹੀ ਪਰੇਸ਼ਾਨ।
ਦੇਖੋ, ਮੈਂ
ਉਹਨਾਂ ਦਾ ਗਿਆਰਾਂ ਫੀਸਦ ਡੀਏ ਡਿਊ ਹੈ, ਸਾਢੇ ਪੰਜ ਸਾਲ ਦਾ ਏਰੀਅਰ ਪੈਂਡਿੰਗ ਹੈ, ਅ, ਕੱਚੇ ਮੁਲਾਜ਼ਮ ਹਾਲੇ ਰੈਗੂਲਰ ਨਹੀਂ ਹੋਏ, ਰੋ ਰਹੇ ਨੇ। ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ, ਜਿਹੜਾ ਤੁਹਾਡਾ ਐਲਾਨੀਆ ਵਾਅਦਾ ਸੀ, ਢਾਈ ਪੌਣੇ ਤਿੰਨ ਸਾਲ ਹੋ ਗਏ ਆ। ਤੇ ਜਿਹੜਾ ਇੱਕ ਹੋਰ ਵਾਅਦਾ ਸੀ ਵੀ ਸਤਾਰਾਂ ਜੁਲਾਈ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਤੇ ਕੇਂਦਰੀ ਸਕੇਲ ਅ, ਕੈਪਟਨ ਸਰਕਾਰ ਲਾਗੂ ਕਰਦੀ ਸੀ ਵੀ ਅਸੀਂ ਪੰਜਾਬ ਦੇ ਲਾਗੂ ਕਰਾਂਗੇ, ਇਹ ਸਾਰੇ ਪੈਂਡਿੰਗ ਪਏ ਆ।
ਦੇਖੋ, ਕਿਤੇ ਨਾ ਕਿਤੇ ਜਿਹੜੀ ਸੈਂਟਰ ਸਰਕਾਰ ਆ, ਸਾਡੇ ਨਾਲ ਉਹਦਾ ਸਲੂਕ ਤੁਹਾਨੂੰ ਵੀ ਪਤਾ ਵਾ, ਮਤਰੇਈ ਮਾਂ।
ਪਰ ਮੁਲਾਜ਼ਮਾਂ ਦੀਆਂ ਮੰਗਾਂ ਤੇ ਪੰਜਾਬ ਸਰਕਾਰ ਨੇ ਮੰਨੀਆਂ ਨਾ।
ਠੀਕ ਹੈ, ਮੈਂ ਮੈਂ ਦੱਸਣ ਲੱਗਾ ਮੈਂ ਦੱਸਣ ਲੱਗਾ ਜੀ ਤੁਹਾਨੂੰ। ਹੁਣ ਆ ਜਾ ਕੇ ਪੰਜਾਬ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਮੰਨਦੇ ਹੋ? ਜਦੋਂ ਪੰਜਾਬ ਸਾਨੂੰ ਮਿਲਿਆ, ਇਹ ਸਮਝ ਲਓ ਵੀ ਸੋਨਾ ਤੇ ਰਿਹਾ ਹੀ ਕੱਖ ਨਹੀਂ ਜੀ, ਲੱਭਾ ਹੀ ਕਿਤੇ ਨਹੀਂ ਸਾਨੂੰ। ਸੋ ਕਹਿਣ ਦਾ ਭਾਵ ਪੰਜਾਬ ਸਾਨੂੰ ਮਿਲਿਆ, ਕਰਜ਼ਾਈ ਪੰਜਾਬ ਮਿਲਿਆ। ਹੁਣ ਇਹਨੂੰ ਸਿਰਜ ਰਹੇ ਹਾਂ ਜੀ। ਮੈਂ ਅੱਗੇ ਮੈਨੂੰ ਵੀ ਕਈ ਮੁਲਾਜ਼ਮ ਮਿਲਦੇ ਨੇ, ਆਪਣੇ ਵੀਰ ਮਿਲਦੇ, ਮੈਂ ਕਿਹਾ ਮੈਂ ਇੱਕੋ ਗੱਲ ਕਹਿੰਦਾ, ਮੈਂ ਕਹਿੰਦਾ ਯਾਰ ਆਪਾਂ ਭੱਜੇ ਤੇ ਨਹੀਂ, ਆਪਾਂ ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਤੁਹਾਡੇ ਸੁੱਖ ਤੋਂ।
ਭੱਜੇ ਤੇ ਨਹੀਂ, ਉਹਨਾਂ ਤੇ ਫਿਕਰ ਹੈ ਵੀ ਤਿੰਨ ਸਾਲ ਤੇ ਨਿਕਲ ਗਏ।
ਮੈਂ ਮੈਂ ਤੁਹਾਨੂੰ ਦੱਸਦਾ, ਆਪਾਂ ਉਹਨਾਂ ਦਾ ਸੁੱਖ ਦੁੱਖ ਤੇ ਭਾਈਵਾਲ ਜੀ। ਪਰ ਹਾਂ, ਹਰ ਕੰਮ ਦੇ ਵਿੱਚ ਹੁਣ ਜੇ ਖਾਲੀ ਟੇਬਲ ਹੈ, ਕੰਮ ਅੱਗੇ ਇੰਨਾ ਹੈ, ਜੇ ਹੁਣ ਕੰਮ ਕਰਨਾ ਹੈ ਆਪਾਂ ਤੇ ਕਿਤੇ ਨਾ ਕਿਤੇ ਸਾਡੇ ਟੇਬਲ ਤੇ ਸਮਾਨ ਵੀ ਤੇ ਹੋਣਾ ਚਾਹੀਦਾ ਪ੍ਰੋਪਰਲੀ। ਹੁਣ ਸਾਨੂੰ ਮਿਲੇ ਵਿਰਾਸਤ ਦੇ ਵਿੱਚ ਕਰਜ਼ਾ ਮਿਲਿਆ, ਹੁਣ ਸਾਹਮਣੇ ਕੰਮ ਬਹੁਤ ਹੈ, ਆਸਤੇ ਆਸਤੇ ਉਹਨੂੰ ਕਰਾਂਗੇ, ਆਸਤੇ ਆਸਤੇ ਸਟੈਪ ਬਾਈ ਸਟੈਪ ਜਿਹੜਾ ਉਹਨੂੰ ਕਵਰ ਕਰਾਂਗੇ। ਔਰ ਮੈਨੂੰ ਆਸ ਹੈ ਵੀ ਬਹੁਤ ਵਧੀਆ ਕਰਾਂਗੇ ਜੀ, ਇਹ ਵੀ ਵਾਅਦਾ ਸਾਡਾ, ਔਰ ਇਹਦਾ ਰਿਜ਼ਲਟ ਵੀ ਸਾਡੇ ਇਹੋ ਮੁਲਾਜ਼ਮ ਆਪ ਜ਼ਰੂਰ ਦੇਣਗੇ।